ਹਾਏ ਹਾਏ, ਕਿਤੇ ਹਾਸੋ ਹਾਣਾ ਨਾ ਹੋ ਜੇ। ਅੱਗੇ ਵੱਡਾ ਕਿਸੇ ਦੇ ਹੱਥ ਲੋਹੜੀ ਘੱਲ ਦਿੰਦਾ ਹੁੰਦਾ ਸੀ ਤੇ ਉਹਨੇ ਵੀ ਨਹੀਂ ਘੱਲੀ ਤੇ ਦੂਜਾ ਵੀ ਨਹੀਂ ਆਇਆ। ਇਹ ਤੇ ਝੱਟ ਆ ਜਾਂਦਾ ਹੁੰਦਾ ਸੀਗਾ। ਕੱਲ ਲੋਹੜੀ ਆ ਤੇ ਜੇ ਅੱਜ ਕੋਈ ਨਾ ਨਾ ਆਇਆ, ਮੇਰੀ ਤੇ ਬੇਇੱਜ਼ਤੀ ਹੋ ਜਾਣੀ ਆ। ਮੈਨੂੰ ਤੇ ਇਹਨਾਂ ਨੇ ਜੀਣ ਜੋਗੀ ਨਹੀਂ ਛੱਡਣਾ। ਪਤਾ ਕਿੰਨੀਆਂ ਗੱਲਾਂ ਕਰਨੀਆਂ ਨਿਆਣਿਆਂ ਵੀ ਵੀ ਮਾਮਾ ਕੋਈ ਵੀ ਨਹੀਂ ਆਇਆ ਲੋਹੜੀ ਲੈ ਕੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ। ਮੈਂ ਫੋਨ ਕਰਕੇ ਕਹਾਂ ਵੀ ਤੁਸੀਂ ਲੋਹੜੀ ਲੈ ਕੇ ਨਹੀਂ ਆਏ? ਨਹੀਂ ਨਹੀਂ, ਮੈਂ ਨਹੀਂ ਕਹਿਣਾ ਫੋਨ ਕਰਕੇ। ਇਹਨਾਂ ਨੂੰ ਆਪਣੇ ਆਪ ਨਹੀਂ ਚੇਤਾ ਵੀ ਲੋਹੜੀ ਲੈ ਕੇ ਜਾਣਾ ਵਾ। ਹੱਦ ਹੋ ਗਈ ਇਹਨਾਂ ਵਾਲੀ, ਕਿੱਡੇ ਆਰਾਮ ਨਾਲ ਬੈਠੇ ਆ। ਪਤਾ ਨਹੀਂ ਕੀ ਗੱਲ ਵਾ। ਅੱਗੇ ਤੇ ਕਿੰਨੇ ਕਿੰਨੇ ਦਿਨ ਪਹਿਲਾਂ ਲੋਹੜੀ ਦੇ ਦਿੰਦੇ ਹੁੰਦੇ ਸੀਗੇ ਤੇ ਐਤਕੀ ਕਿਸੇ ਨੂੰ ਚੇਤਾ ਹੀ ਨਹੀਂਗਾ। ਪਾ ਆ ਜਾਣ ਹੁਣ, ਮੇਰੀ ਇੱਜ਼ਤ ਰਹਿ ਜੇ ਕਮ ਸੇ ਕਮ। ਨਹੀਂ ਤੇ ਨਾ ਮਨਜਿੰਦਰ ਨੇ ਸਾਰਾ ਸਾਲ ਮੈਨੂੰ ਮਿਹਣੇ ਮਾਰਦੇ ਰਹਿਣਾ ਵੀ ਵੱਡੀ ਭਰਾ ਭਰਾ ਕਰਦੀ ਫਿਰਦੀ ਆ ਤੇ ਆਇਆ ਕੋਈ ਤੇਰੀ ਲੋਹੜੀ ਲੈ ਕੇ। ਕੀ ਕਰਾਂ ਹੁਣ ਮੈਂ? ਮੈਨੂੰ ਤਾਂ ਕੁਛ ਸਮਝ ਜੀ ਨਹੀਂ ਆਉਣ ਡਈ। ਇੱਕ ਜੀ ਕਰਦਾ ਫੋਨ ਕਰਕੇ ਕਹਿ ਹੀ ਦਵਾਂ। ਵੱਡੇ ਨੂੰ ਤਾਂ ਮੈਂ ਬੋਲਦੀ ਨਹੀਂ, ਵੱਡਾ ਤੇ ਅੱਗੇ ਲੜਿਆ ਮੇਰੇ ਨਾਲ। ਜੇ ਉਹਨੂੰ ਫੋਨ ਕੀਤਾ ਤਾਂ ਉਹਨੇ ਕਹਿਣਾ ਵੇਖਿਆ ਹੀ ਲੋਹੜੀ ਲੈਣ ਦੀ ਮਾਰੀ ਨੇ ਕਿੱਡੀ ਛੇਤੀ ਫੋਨ ਕੀਤਾ ਵਾ। ਨਹੀਂ ਨਹੀਂ, ਮੈਂ ਨਹੀਂ ਉਹਨੂੰ ਕਰਨਾ। ਏਦਾਂ ਕਰਦੀ ਆ, ਨਿੱਕੇ ਨੂੰ ਫੋਨ ਕਰਕੇ ਵੇਖਣੀ ਆ, ਕੀ ਪਤਾ ਆ ਹੀ ਜਾਵੇ। ਚਲ ਕੋਈ ਨਹੀਂ, ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਫੋਨ ਕੀਤਾ ਕਿ ਨਹੀਂ ਕੀਤਾ। ਉਹਨੂੰ ਕਰ ਲੈਣੀ ਚੋਰੀ ਚੋਰੀ।
ਪਤਾ ਨਹੀਂ ਕੀ ਹੋ ਗਿਆ ਜ਼ਮਾਨੇ ਨੂੰ, ਕਿਹੋ ਜਿਹੀਆਂ ਖਬਰਾਂ ਆਉਂਦੀਆਂ ਹੈ। ਦੁਨੀਆ ਦਾ ਸੱਤਿਆਨਾਸ਼ ਹੋ ਜਾਣਾ ਇਸ ਹਿਸਾਬ ਨਾਲ ਤੇ।
ਪਾਪਾ ਹੋ ਗਏ ਜੇ ਤਿਆਰ?
ਹਾਂ ਪੁੱਤ, ਮੈਂ ਤਿਆਰ ਹੀ ਹਾਂ ਪੁੱਤ।
ਚੱਲੀਏ ਫਿਰ?
ਹੈਂ, ਚੱਲਦੇ ਆ।
ਚੱਲੀਏ ਫਿਰ?
ਮੈਂ ਕਹਿਣ ਡਿਆ ਵਾਂ, ਤੇਰੀ ਮਾਂ ਕਿੱਥੇ ਆ?
ਹਾਂਜੀ ਹਾਂਜੀ। ਉੱਥੇ ਲੰਮੇ ਪਏ ਅੰਦਰ ਮੇਰੇ ਹਿਸਾਬ ਨਾਲ।
ਮੈਂ ਕਿਹਾ ਉਹ ਤਾਂ ਹੱਥ ਬੜੀ ਚੁੱਕੀ ਸੀ ਤੇ ਦੋਵਾਂ 'ਚ ਕੋਈ ਨਹੀਂ ਹੋਇਆ ਹੁਣ।
ਆਹੋ। ਸਹੀ ਗੱਲ ਵਾ।
ਤੇ ਸਾਨੂੰ ਕਿੱਦਾਂ ਖਲੋਂਦੀ ਗਾੜੀ ਹੋ ਹੋ ਗਿਆ ਵੀ ਮੈਂ ਫਲਾਣੇ ਥਾਣੇ ਜਾਣ ਦਾ, ਢਿੰਗੜੇ ਥਾਣੇ ਜਾਣ ਦੇਣਾ। ਹੈਂ,
ਬੜੀ ਹੈਰਾਨੀ ਵਾਲੀ ਗੱਲ ਆ, ਮਾਮਾ ਕੋਈ ਵੀ ਨਹੀਂ ਆਇਆ ਇੱਥੇ ਸਾਡੇ ਘਰ।
ਚੰਗਾ ਆਇਆ ਵਾ।
ਵੱਡਾ ਤਾਂ ਅੱਗੇ ਨਹੀਂ ਆਉਂਦਾ ਜਾਂਦਾ, ਘੱਟ ਵੱਧ ਹੀ ਆ, ਐਰਕਾ ਨਿੱਕੇ ਵੀ ਨਹੀਂ ਆਇਆ।
ਇਹ ਉਹਨੂੰ ਦੱਸਾਂ ਗੱਲ ਕੀ ਸੀ, ਇਹਨੂੰ ਮੈਂ ਆਖਿਆ, ਮੈਂ ਕਿਹਾ ਵੀ ਵਿਆਹ 'ਚ ਨਾ ਇਸ ਤਰ੍ਹਾਂ ਕੰਮ ਕਰ। ਇਹ ਉੱਥੇ ਜਿਉਂ ਬੋਲਣ ਲੱਗੀ ਪਰ ਹਟੀ ਨਹੀਂ ਮੁੜ ਕੇ।
ਉਹ ਗੱਲਾਂ ਬਾਤਾਂ ਸੌ ਹੋ ਜਾਂਦੀਆਂ ਵਾ, ਦਿਨ ਤਿਉਹਾਰ ਤੇ ਆਪਣੇ ਘਰ ਥਾਂ ਹੁੰਦਾ।
ਜੋ ਕਪੱਤ ਉੱਥੇ ਇਹਨੇ ਇਹ ਕਪੱਤ ਇਹਨੇ ਇੰਨਾ ਕੀਤਾ ਵੀ ਕੋਈ ਗੱਲ ਕਰਨ ਵਾਲੀ ਨਹੀਂ। ਠੀਕ ਨਹੀਂ, ਅਗਲੇ ਨਿਆਣੇ ਆ।
ਤੇ ਮਾਮੀਆਂ ਕਿਹੜੀਆਂ ਘੱਟ ਦੋਵੇਂ, ਉਹ ਵੀ ਬਥੇਰਾ ਬੋਲਦੀਆਂ ਅੱਗੇ।
ਆਹੋ, ਉਹ ਤੇ ਗੱਲ ਵਾ। ਤੇ ਪਰ ਇੱਕ ਗੱਲ ਸੀ, ਚੱਲ ਉਹ ਤੇ ਪਟਿਆਲੇ ਰਹਿੰਦਾ ਤੇ ਪਿੰਡ ਵਾਲਾ ਹੀ ਆ ਜਾਂਦਾ।
ਉਹ ਆਹੋ, ਇਹ ਤਾਂ ਲਾਗੇ ਸੀ ਆਪਣੇ, ਇਹੋ ਆ ਜਾਂਦੇ।
ਆਹੋ,
ਉਹਨਾਂ ਘਰ ਵੀ ਕੀ ਪਤਾ ਇਹੋ ਕਲੇਸ਼ ਨਹੀਂ ਪਿਆ ਆਉਣ ਜਾਣ ਦੇ ਕਿਤੇ।
ਉਹ ਤੇ ਗੱਲ ਵਾ। ਸਾਨੂੰ ਡੱਕਦੀ ਫਿਰਨੀ ਆ ਨਾ, ਅਸੀਂ ਹੁਣ ਟੌਰ ਨਾਲ ਜਾਣਾ ਲੋਹੜੀ ਲੈ ਕੇ ਭੂਆ ਦੀ।
ਸਹੀ ਗੱਲ ਵਾ, ਅਸੀਂ ਕਹਿਣਾ ਅਸੀਂ ਤੇ ਚੱਲੇ ਆ, ਭੂਆ ਨੂੰ ਲੋਹੜੀ ਦੇਣੀ।
ਠੀਕ ਨਹੀਂ? ਆਹੋ, ਬਿਲਕੁਲ ਬਿਲਕੁਲ, ਪੈਂਦੀ ਲੜਾਈ ਤੇ ਪੈ ਜੇ।
ਆਹ ਪੈ ਫਿਰ ਜੋ ਹੋਣਾ ਹੋ ਜੇ।
ਠੀਕ ਨਹੀਂ? ਕੀ ਹੋ ਜਾਊਗਾ ਵੱਧ ਤੋਂ ਵੱਧ? ਹੈਂ,
ਓਏ ਹੋਣਾ ਹਾਣਾ ਕੀ ਆ, ਘੜੀ ਰੌਲਾ ਖੱਪਾ ਪੈਣਾ, ਕੁਛ ਨਹੀਂ ਹੁੰਦਾ ਹੁੰਦਾ।
ਰੌਲਾ ਖੱਪਾ ਪੈਣਾ ਤਾਂ, ਪਰ ਇਸ ਤਰ੍ਹਾਂ ਨਹੀਂ ਨਾ ਚਾਹੀਦਾ। ਆਪਣਾ ਤੇ ਕੋਈ ਮਗਰ ਬੋੜਿਆ ਨਹੀਂ।
ਉਹ ਮੈਂ ਨਾ ਚੰਗੀ ਗੱਲ ਨਹੀਂ ਬੋੜਿਆ ਤੇ ਮੈਂ ਕਹਿੰਦਾ ਮਾਮੀ ਨੇ ਕੇ ਨਾਣਾ ਲੋਹੜੀ ਲੈ ਕੇ ਤੇ ਮੰਮੀ ਸਾਡੀ ਨੂੰ ਅਕਲ ਆ ਜੇ ਕਰੀ ਚੰਗੀ ਤਰ੍ਹਾਂ।
ਹੂੰ ਹੂੰ
ਵੀ ਜਦੋਂ ਕੋ ਆਪਣਾ ਨਹੀਂ ਨਾ ਹੁੰਦਾ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ ਵਾ।
ਇਹ ਵਾਕਿਆ ਗੱਲ ਤੇਰੀ ਸਹੀ ਹੈ।
ਆਹੋ,
ਇਹ ਸਾਨੂੰ ਫੜ ਫੜ ਉਦੋਂ ਦੀ ਡੱਕਣ ਡਈ ਆ। ਹੈਂ, ਨਾ ਜਾਇਓ ਉੱਥੇ, ਐਉਂ ਆ, ਇੰਨੀ ਲੰਮੀ ਰਿਸ਼ਤੇਦਾਰੀ ਹੋ ਗਈ, ਇੱਧਰੋਂ ਉੱਧਰੋਂ ਜੇ ਆ, ਠੀਕ ਨੀ?
ਲੱਗ ਜੂ ਪਤਾ ਹੁਣ।
ਤੇ ਪਰ ਇੱਕ ਗੱਲ ਹੈਗੀ ਆ, ਹੁਣ ਜਦੋਂ ਇਹਦੀ ਆਪਣੀ ਨਾ ਨਾ ਆਈ ਲੋਹੜੀ, ਇਹਨੂੰ ਇਹਦੇ ਕੰਨ ਜਾਣ ਕੇ ਖੁੱਲ ਮਾਂ ਤੇਰੀ ਦੇ, ਠੀਕ ਨੀ?
ਮੁੜ ਕੇ ਕਹਿਣਾ ਲਿਆਓ ਤੁਹਾਡੇ ਨਾਲ ਮੈਂ ਜਾਨੀ ਆ ਦੇਣ ਲੋਹੜੀ, ਫਿਰ ਪਤਾ ਲੱਗ ਜਾਂਦਾ ਨਾ ਵੀ ਦੁੱਖ ਕੀ ਹੁੰਦਾ ਵਾ ਜਦੋਂ ਨਾ ਆਵੇ ਤੇ।
ਆਹ ਉਹ ਤੇ ਗੱਲ ਵਾ ਨਾ, ਸਾਰਾ ਸਮਾਂ ਇਹਨੇ ਕਹਿੰਦੇ ਰਹਿਣਾ, ਵੇਖ ਲਈ ਹੁਣ।
ਸਹੀ ਗੱਲ ਵਾ।
ਆਹੋ, ਤੇ ਪਰ ਇੱਕ ਗੱਲ ਹੈਗੀ ਆ, ਮੈਂ ਕਹਿੰਦਾ ਜੋ ਕਰਦਾ ਮਹਾਰਾਜ ਚੰਗਾ ਕਰਦਾ, ਚੰਗਾ ਨਾ ਉਹਨੇ ਹੱਥ ਬੜੀ ਚੁੱਕੀ ਸੀ ਇਹਨੇ।
ਮੈਂ ਲੋਹੜੀ ਦੇ ਸਿਰ ਤੇ ਚੜੀ ਆ ਹੈਂ, ਉਹਨਾਂ ਕਿਤੋਂ ਆਉਣਾ ਹੁਣ।
ਉਹ ਤੇ ਗੱਲ ਵਾ। ਉਹ ਨਾਲੇ ਪਹਿਲੀ ਗੱਲ ਇੱਕ ਹੋਰ ਵਾ ਕਮਲਿਆ, ਅਸੀਂ ਦੋਵੇਂ ਜਣੇ ਚੱਲੀਏ ਟਾਈਮ ਨਾਲ, ਅਸੀਂ ਕੋ ਆਪਣਾ ਟਾਈਮ ਡਿਆ ਭਰਨ ਹੈਂ।
ਆਹੋ ਚੱਲੀਏ ਆਪਾਂ ਦੋਵੇਂ ਜਣੇ।
ਤੇ ਜੇ ਮਾਂ ਤੇਰੀ ਬਹੁਤੀ ਗੱਲ ਕਰੂ ਨਾ, ਆਖੀ ਵੀ ਅਸੀਂ ਤੇ ਜਾਣਾ ਜਾਣਾ ਹੀ ਆ, ਠੀਕ ਨੀ?
ਗੱਡੀ ਮੈਂ ਸਟਾਰਟ ਕਰ ਆਇਆ ਸੀ ਤੇ ਚੱਲੀਏ ਗਾ ਟਾਈਮ ਨਾਲ, ਐਵੇਂ ਹੀ ਗੱਲਾਂ ਕਰੀ ਜਾਣ ਡੇ ਹੁੰਦੇ। ਆਹੋ ਸਹੀ ਗੱਲ ਵਾ।
ਆਹੋ, ਮੁੜ ਕੇ ਉੱਥੇ ਜਾਂਦੇ ਦਸ ਮਿੰਟ ਲੱਗ ਜਾਣੇ ਆ, ਠੀਕ ਨੀ?
ਆਹੋ
ਭੂਆ ਨੂੰ ਫੜਾ ਕੇ ਲੋਹੜੀ ਮਿੰਟੋ ਮਿੰਟ ਤੇ ਚੱਲ ਆਪਣਾ ਕੰਮ, ਇੱਕ ਦਾ ਰਾਜ ਕੰਮ ਹੋਰ ਕਰ ਆਵਾਂਗੇ ਆਉਂਦੇ।
ਆਹੋ ਕੰਮ ਇੱਕ ਹੈਗਾ ਰਾਜ, ਉਹ ਵੀ ਨਾਲ ਨਿਬੇੜ ਆਵਾਂਗੇ।
ਆਹੋ, ਉਹਦਾ ਵੇਖ ਲਾਂਗੇ ਹਿਸਾਬ ਕਿਤਾਬ, ਠੀਕ ਨੀ?
ਆਹ ਚਲੋ ਫਿਰ ਚੱਲੀਏ।
ਆਹੋ ਚੱਲ।
ਵੀਰ ਨੂੰ ਫੋਨ ਕਰਕੇ ਨਾ ਪੁੱਛ ਹੀ ਲੈਨੀ ਆ, ਮੈਨੂੰ ਕਿਹੜਾ ਕੋਈ ਵੇਖਣ ਡਿਆ ਵਾ। ਹੈਂ, ਇਹ ਪਿਓ ਪੁੱਤ ਲਫਾਫਾ ਫੜ ਕੇ ਕਿੱਥੇ ਚੱਲੇ ਆ? ਫੋਨ ਬਾਅਦ ਚ ਹੀ ਕਰਨੀ ਆ, ਪਹਿਲਾਂ ਵੇਖ ਹੀ ਲਵਾਂ।
ਆਹੋ ਚੱਲੀਏ ਟਾਈਮ ਨਾਲ।
ਮੇਰੀ ਗੱਲ ਸੁਣੋ, ਆ ਤੁਸੀਂ ਪਿਓ ਪੁੱਤ ਕਿੱਥੇ ਚੱਲੇ ਜੇ ਡੋਡੀਆਂ ਰੇੜੀਆਂ ਲੈ ਕੇ?
ਹੈਂ, ਸਿੱਧੀ ਜਿਹੜੀ ਗੱਲ ਈ ਉਹ, ਚੱਲੇ ਆ ਭੂਆ ਨੂੰ ਲੋਹੜੀ ਦੇਣ, ਤੂੰ ਦੱਸ।
ਲੈ ਭੂਆ ਨੂੰ ਲੋਹੜੀ ਦੇਣ ਚੱਲੇ ਜੇ ਤੇ ਮੇਰੇ ਨਾਲ ਸਲਾਹ ਕਰਨੀ ਨਹੀਂ ਬਣਦੀ ਤੁਹਾਡੀ?
ਉਹ ਮੇਰੀ ਗੱਲ ਸੁਣ, ਤੇਰੇ ਨਾਲ ਸਲਾਹ ਕਾਹਦੀ ਕਰਨੀ ਆ? ਤੇਰੇ ਦੋਵੇਂ ਭਰਾ ਵੀ ਬੱਸੇ ਬੈਠੇ ਹੋਣੇ ਆ, ਵੱਡੇ ਨੇ ਪਟਿਆਲੇ ਆਣਾ, ਦੂਜੇ ਨੇ ਪਿੰਡੋਂ ਚੜ੍ਹ ਕੇ ਆਣਾ। ਤੂੰ ਪਕੌੜੇ ਪੂੜੇ ਕੱਢ, ਕਿਉਂ ਮੁੰਡਿਆ?
ਆਹੋ ਸਹੀ ਗੱਲ ਵਾ ਕਿ ਮਾਮੇ ਆਉਣ ਡੇ ਮੇਰੇ ਹਿਸਾਬ ਨਾਲ ਤੇ।
ਠੀਕ ਨੀ? ਆਹੋ, ਤੂੰ ਕੱਲੀ ਤੇ ਫਿਕਰ ਕਰਨ ਡਈ ਆ? ਹੈਂ?
ਆਹ
ਚੱਲ ਉਹ ਤੇ ਕੋਈ ਗੱਲ ਨਹੀਂ, ਉਹ ਤੇ ਆ ਜਾਣਗੇ, ਅੱਗੇ ਵੀ ਆਉਂਦੇ ਹੀ ਆ।
ਹੂੰ
ਤੇ ਤੁਸੀਂ ਕਿਹਨੂੰ ਪੁੱਛ ਕੇ ਝੋਲਾ ਚੁੱਕਿਆ ਵਾ?
ਅਸੀਂ ਤੇਰੇ ਕੋਲ ਡਰਦੇ ਆ? ਹੈਂ, ਦੱਸ ਮੁੰਡਿਆ।
ਨਹੀਂ ਪੁੱਛਣ ਦੀ ਕਦੀ ਲੋੜ ਵਾ ਇੱਥੇ, ਪਤਾ ਹੀ ਆ ਭੂਆ ਲੋਹੜੀ ਦੇਣ ਜਾਣਾ ਵਾ।
ਹੱਦ ਹੋ ਗਈ ਆ, ਘਰ 'ਚ ਕੋਈ ਸਲਾਹ ਨਹੀਂ ਬੁਲਾ ਨਹੀਂ, ਚੁੱਪ ਕਰਕੇ ਤੁਰ ਪਏ ਜੀ ਭੂਆ ਦੀ ਲੋਹੜੀ ਲੈ ਕੇ ਚੱਲੇ ਆ। ਹੈ ਫਿਰ ਮੇਰਾ ਤੇ ਘਰ ਵਿੱਚ ਕੋਈ ਹੱਕ ਹੀ ਨਾ ਹੋਇਆ। ਤੁਸੀਂ ਆਪੇ ਜੋ ਮਰਜ਼ੀਆਂ ਹੋਊਗੇ ਤੁਸੀਂ ਕਰੋਗੇ।
ਉਹ ਯਾਰ ਕਿੰਨੇ ਦਿਨ ਹੋ ਗਏ ਆ ਇੱਥੇ ਘਰ ਰੌਲੀ ਪੈਂਦੇ ਨੇ ਵੀ ਭੂਆ ਕੋ ਜਾਣਾ, ਭੂਆ ਕੋ ਜਾਣਾ।
ਆਹ ਆਹ
ਤੂੰ ਤਾਂ ਕਦੇ ਗੱਦਾ ਬੰਨਾ ਨਹੀਂ ਫੜਾਉਂਦੀ ਬੰਦੇ ਨੂੰ ਤੇ।
ਸਹੀ ਗੱਲ ਵਾ, ਉਦਾਂ ਸਾਡੇ ਤੇ ਪੈਰ ਲੱਗਣ ਦੇਣ ਡੇ।
ਉਹੋ ਤੇ ਗੱਲ ਵਾ, ਇਹ ਨਾ ਦੂ- ਦੂਰ ਦੀ ਰਿਸ਼ਤੇਦਾਰੀ ਹੋ ਗਈ ਐ, ਵੇਖੋ।
ਆਹ
ਨਹੀਂ ਤੁਹਾਨੂੰ ਬੜਾ ਹੇਜ ਚੜਿਆ ਭੂਆ ਦਾ। ਹੈ
ਉਹ ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਜਿਹੜੀ ਗੱਲ ਕਹੀ ਆ ਨਾ, ਆਪਣੇ ਭਰਾਵਾਂ ਨੂੰ ਡੀਕ ਤੇ ਤੇਲ ਤੂਲ ਗਰਮ ਰੱਖ, ਉਹ ਆਉਂਦੇ ਹੋਣੇ ਆ ਦੋਵੇਂ ਜਣੇ ਲੋਹੜੀ ਲੈ ਕੇ।
ਆਹੋ
ਹੈਂ,
ਆਪਣਾ ਏਦਾਂ ਕੋਈ ਆਇਆ ਨਹੀਂ ਤੇ ਸਾਨੂੰ ਪੈਂਦੇ ਜੇ।
ਆਹੋ, ਮੰਜਾ ਮੁੰਜਾ ਡਾਹ ਹੜ ਜਿੱਥੇ ਡੋ- ਡੋਡੀਆਂ ਡੋਡੀਆਂ ਰੱਖਣੀਆਂ ਬਾਹਰ।
ਆਹੋ ਅਸੀਂ ਤੇ ਚੱਲੇ ਆ।
ਆਹੋ, ਚਾਦਰ ਚੁਦਰ ਵਿਛਾ ਕੇ ਰੱਖ, ਠੀਕ ਆ?
ਆਹ ਚਲੋ ਆਪਾਂ ਚੱਲੀਏ, ਮੁੜ ਲੇਟ ਹੋ ਜਾਣਾ ਆਪਾਂ।
ਚੱਲ ਗਾ ਚੱਲੀਏ, ਇਹ ਤੇ ਵਿਹਲੀ ਹੈ ਯਾਰ, ਹੱਦ ਕੀਤੀ ਨਾ ਕੰਮ ਨਾ ਧੰਦਾ ਕੋਈ ਲੈਣਾ ਨੀ ਦੇਣਾ ਨੀ।
ਆਉਂਦੇ ਆਪਾਂ ਸ਼ਾਮਾਂ ਨੂੰ ਆ ਜਾਣਾ ਵਾ। ਆਹ।
ਹੱਦ ਹੋ ਗਈ ਆ, ਮੇਰੇ ਨਾਲ ਸਲਾਹ ਕਰਨੀ ਵੀ ਜ਼ਰੂਰੀ ਨਹੀਂ ਸਮਝੀ ਇਹਨਾਂ ਨੇ। ਦੋਵੇਂ ਪਿਓ ਪੁੱਤ ਤੁਰ ਪਏ ਚੁੱਪ ਕਰਕੇ ਲੋਹੜੀ ਲੈ ਕੇ। ਵੇਖ ਕਿੱਦਾਂ ਮੈਨੂੰ ਤਾਨੇ ਮਾਰਨ ਡਏ ਆ। ਅਜੇ ਤੇ ਉਹਨਾਂ ਨੇ ਆਉਣਾ ਵਾ, ਤੇ ਜੇ ਕਿਤੇ ਉਹ ਨਾ ਆਏ ਫਿਰ ਤੇ ਮੇਰਾ ਜੀਣਾ ਹਰਾਮ ਹੋ ਜਾਊਗਾ ਇਸ ਘਰ ਵਿੱਚ। ਇਦਾਂ ਕਰਦੀ ਆ, ਆਪਣੇ ਭਰਾ ਨੂੰ ਨਾ ਫੋਨ ਕਰ ਹੀ ਲੈਨੀ ਆ, ਉਹਨੂੰ ਕਹਿੰਨੀ ਆ ਵੀ ਹੱਥ ਜੜਾ ਲਾ, ਤੂੰ ਤੇ ਆ ਜਾ। ਵੱਡੇ ਨੇ ਤੇ ਯਾਰ ਕੀ ਕਿਸੇ ਦੇ ਹੱਥ ਲੋਹੜੀ ਨਹੀਂ ਘੱਲੀ, ਹੁਣ ਕਿੱਥੋਂ ਘੱਲਣੀ ਹੋਣੀ ਆ, ਟਾਈਮ ਤੇ ਲੰਘ ਚੱਲਿਆ ਵਾ। ਹਾਏ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਣ ਡਈ। ਮੇਰੇ ਭਰਾਵਾਂ ਨੇ ਨਾ ਐਰਕੀ ਮੇਰੀ ਬੇਇੱਜ਼ਤੀ ਕਰਾ ਕੇ ਛੱਡਣੀ ਆ। ਇਦਾਂ ਕਰਾਂ, ਜਾ ਕੇ ਫੋਨ ਕਰ ਹੀ ਲੈਨੀ ਆ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਹੁਣ ਵੀਰ ਫੋਨ ਚੁੱਕ ਲਵੇ ਸਹੀ, ਮੇਰੀ ਇੱਜ਼ਤ ਰਹਿ ਜੇ। ਮੈਨੂੰ ਤਾਂ ਲੱਗਦਾ ਭਰਜਾਈ ਨੇ ਕਪੱਤ ਪਾਇਆ ਹੋਣਾ ਵਾ, ਐਰਕੀ ਉਹਦੀ ਕੁੜੀ ਜੋ ਆਪਣੀ ਵਿਆਹੀ ਗਈ ਆ, ਤਾਂ ਹੀ ਨੀ ਨਾ ਮੇਰਾ ਚੇਤਾ ਆਇਆ। ਜਦੋਂ ਆਪਣੀਆਂ ਧੀਆਂ ਵਿਆਹੀਆਂ ਜਾਂਦੀਆਂ ਵਾ ਨਾ, ਫਿਰ ਤੇ ਆਪਾਂ ਬਣ ਜਾਂਦੇ ਭੂਆ, ਤੇ ਭੂਆ ਦੀ ਲੋਹੜੀ ਲੈ ਕੇ ਆਉਣ ਨੂੰ ਕਿਹਦਾ ਜੀ ਕਰਦਾ ਵਾ? ਇਹਨਾਂ ਦਾ ਦਿਲ ਹੀ ਨਹੀਂ ਕਰਦਾ ਹੋਣਾ ਮੇਰੀ ਲੋਹੜੀ ਲੈ ਕੇ ਆਉਣ ਨੂੰ, ਤਾਂ ਹੀ ਨਹੀਂ ਨਾ ਅਜੇ ਤੱਕ ਆਏ। ਚੱਲ ਕੋਈ ਨਹੀਂ, ਫੋਨ ਕਰਕੇ ਤੇ ਪੁੱਛਾਂ। ਆਹ ਚੁੱਕ ਲਾ ਫੋਨ, ਕਿੱਥੇ ਚਲ ਗਿਆ ਹੁਣ ਤੂੰ? ਲੈ ਫੋਨ ਵੀ ਨਹੀਂ ਚੁੱਕਣ ਡਿਆ, ਪਤਾ ਨਹੀਂ ਕਿੱਥੇ ਵੜਿਆ ਵਾ। ਚੱਲ ਇੱਕ ਵਾਰੀ ਫੇਰ ਲਾ ਕੇ ਵੇਖਣੀ ਆ ਭਲਾ। ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ ਠੀਕ ਠਾਕ ਆ, ਤੁਸੀਂ ਸੁਣਾਓ? ਫੋਨ ਹੀ ਚੁੱਕਣ ਡੇ, ਕਿੱਥੇ ਚਲ ਗਏ ਸੀਗੇ? ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਮੇਰੀ ਗੱਲ ਸੁਣੋ, ਮੈਂ ਤਾਂ ਡੀਕਣ ਡਈ, ਕਿੰਨੇ ਹੀ ਦਿਨ ਹੋ ਚੱਲੇ ਆ ਵੀ ਅੱਜ ਮੇਰੇ ਵੀਰ ਨੇ ਆਉਣਾ, ਅੱਜ ਮੇਰੇ ਵੀਰ ਨੇ ਆਉਣਾ। ਨਾ ਤੁਸੀਂ ਤਾਂ ਹੱਦ ਹੀ ਕਰਤੀ ਐਰਕੀ, ਨਾ ਵੱਡੇ ਨੇ ਕਿਸੇ ਦੇ ਹੱਥ ਲੋਹੜੀ ਘੱਲੀ ਤੇ ਨਾ ਹੀ ਤੂੰ ਆਇਆ ਵਾ। ਹਾਂ ਅੱਛਾ ਅੱਛਾ, ਗੰਨਾ ਗੁੰਨਾ ਸੁੱਟਣ ਡਏ ਜੇ? ਠੀਕ ਆ ਠੀਕ ਆ। ਚੱਲ ਗੰਨਾ ਭਾਵੇਂ ਸੁੱਟਣ ਡਏ ਜੇ, ਪਰ ਫਿਰ ਵੀ ਥੋੜਾ ਬਹੁਤਾ ਭੈਣਾਂ ਵਾਸਤੇ ਟਾਈਮ ਕੱਢਣਾ ਚਾਹੀਦਾ ਵਾ ਨਾ। ਤੁਹਾਨੂੰ ਪਤਾ ਤੇ ਹੈ ਹੀ ਆ ਵੀ ਨਾ ਜਿੱਦਾਂ ਮਰਜ਼ੀ ਹੋਵੇ ਨਾ, ਪੇਕਿਆਂ ਤੋਂ ਕੋਈ ਨਾ ਆਵੇ ਤੇ ਬੰਦੇ ਤੇ ਝੱਟ ਮਿਹਣਾ ਮਾਰਨ ਡੈ ਪੈਂਦੇ ਆ। ਮੈਂ ਤੇ ਨਾ ਹਾਰ ਕੇ ਤੈਨੂੰ ਫੋਨ ਕੀਤਾ ਹੀ ਅੱਜ ਵੀ ਮੇਰਾ ਵੀਰ ਜਿੱਦਾਂ ਹੁੰਦਾ ਵਾ ਨਾ, ਮੇਰੇ ਕੋਲ ਜ਼ਰੂਰ ਪਹੁੰਚ, ਨਹੀਂ ਤੇ ਮੇਰੀ ਬੜੀ ਬੇਇੱਜ਼ਤੀ ਓ। ਆਹੋ ਨਹੀਂ ਨਹੀਂ, ਚੱਲ ਗੰਨਾ ਤੇ ਗਾਂਹ ਪਿਛਾਂਹ ਚੱਲ ਜੂਗਾ, ਤੂੰ ਮੇਰਾ ਵੀਰ ਨਾ ਜ਼ਰੂਰ ਆ, ਠੀਕ ਵਾ ਨਾ? ਆਹੋ ਸਹੀ ਗੱਲ ਵਾ, ਤੈਨੂੰ ਪਤਾ ਹੀ ਆ ਨਾ ਫਿਰ ਝੱਟ ਮਿਹਣੇ ਵੱਜਣ ਡੈ ਪੈਂਦੇ ਆ। ਹੂੰ ਇਦਾਂ ਕਰ, ਹੁਣ ਨਾ ਥੋੜਾ ਜਿਹਾ ਟਾਈਮ ਕੱਢ ਕੇ ਚਾਹ ਪੀ ਕੇ ਚੱਲ ਜੀ, ਮੈਂ ਤੈਨੂੰ ਬਹੁਤਾ ਚਿਰ ਨਹੀਂ ਡੱਕਦੀ, ਤੇ ਪਰ ਇੰਨਾ ਤਾਂ ਹੋ ਜੂ ਸਾਰਿਆਂ ਨੂੰ ਵੀ ਆਇਆ ਵਾ ਲੋਹੜੀ ਲੈ ਕੇ, ਠੀਕ ਵਾ ਨਾ? ਮੈਂ ਤੇ ਹਾਰ ਕੇ ਫੋਨ ਕੀਤਾ ਵਾ, ਮੇਰੇ ਤੇ ਜੀਨ ਕੁਛ ਹੋਣ ਡਿਆ ਸੀਗਾ। ਹੂੰ ਚੱਲ ਠੀਕ ਆ, ਹੋਰ ਸਾਰੇ ਘਰ ਠੀਕ ਠਾਕ ਵਾ ਨਾ? ਹਾਂ ਚੱਲ ਠੀਕ ਆ ਵੀਰ, ਚੰਗਾ ਰੱਖਦੀ ਆ ਫੋਨ। ਚੰਗਾ।
ਲੈ ਹੁਣ ਪਤਾ ਨਹੀਂ ਉਹ ਵੀ ਕੀ ਕਰਦਾ ਵਾ, ਇਹ ਸਾਡਾ ਤੇ ਗੰਨਾ ਸੁੱਟਣ ਵਾਲਾ ਵਾ, ਬਹਾਨੇ ਜੇ ਲਾਉਣ ਡਿਆ ਸੀਗਾ। ਏਦਾਂ ਵਾ ਜਿੱਦਾਂ ਕੋਈ ਗੱਲ ਹੁੰਦੀ ਆ। ਚੱਲ ਕੋਈ ਨਹੀਂ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ। ਫਿਰ ਮੈਂ ਛੱਡੂੰਗੀ ਆਪਣੀ ਭਰਜਾਈ ਨੂੰ। ਜੇ ਕਿਤੇ ਲੋਹੜੀ ਲੈ ਕੇ ਨਾ ਨਾ ਆਇਆ, ਵੇਖੀ ਸਹੀ ਇਹਨੂੰ ਤਨੇਸਰੀ ਕਿੱਦਾਂ ਦਿੰਨੀ ਆ ਜਾ ਕੇ ਫਿਰ ਮੈਂ। ਆਹੀ ਵੱਡੀ ਚਲਾਕ, ਹੁਣ ਕੁੜੀ ਵਿਆਹ ਲਈ ਆ ਤੇ ਹੁਣ ਧਿਆਨ ਕੁੜੀ ਵੱਲ ਹੋ ਗਿਆ ਵਾ, ਮੇਰਾ ਚੇਤਾ ਹੀ ਭੁੱਲ ਗਿਆ ਵਾ।
ਚਲ ਠੀਕ ਹੈ ਭੈਣ ਜੀ, ਚਲੋ ਠੀਕ, ਓਕੇ। ਮਾਰਿਆ ਤਾਂ ਭੈਣ ਨੂੰ ਮੈਂ ਝੂਠ ਹੀ ਆ ਵੀ ਸਾਡਾ ਗੰਨੇ ਦਾ ਕੰਮ ਆ। ਉਹਨੂੰ ਹੁਣ ਮੈਂ ਕੀ ਦੱਸਾਂ ਵੀ ਸਾਡੇ ਘਰ ਕਲੇਸ਼ ਪਿਆ ਵਾ ਤੇਰੀ ਲੋਹੜੀ ਤੋਂ ਹੀ। ਹੁਣ ਮੈਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਉਹ ਵਿਚਾਰੀ ਉਡੀਕਦੀ ਹੋਣੀ ਆ। ਹੁਣ ਝੂਠ ਵੀ ਕਿੰਨਾ ਕੁ ਮਾਰ ਲੈਣਾ ਵਾ। ਇੱਦਾਂ ਕਰਦਾ ਵਾਂ, ਰਮਨ ਨੂੰ ਨਾ ਸ਼ਹਿਰ ਦਾ ਪੱਜ ਲਾ ਕੇ ਨਾ ਤੇ ਮੇਰਾ ਇਰਾਦਾ ਭੈਣ ਨੂੰ ਪੈਸੇ ਫੜਾ ਕੇ ਤੇ ਆ ਜਾਊਂਗਾ ਵਾਪਸ। ਇਹਨੇ ਕਿਹੜਾ ਉਹਨੂੰ ਫੋਨ ਕਰਕੇ ਪੁੱਛਣਾ ਵਾ ਵੀ ਆਏ ਆ ਕਿ ਨਹੀਂ ਆਏ। ਇੱਦਾਂ ਹੀ ਕਰੂੰਗਾ, ਕਿਤੇ ਪੱਜ ਮਾਰ ਕੇ ਨਾ ਤੇ ਇਹਨਾਂ ਕੁ ਕੰਮ ਕਰ ਆਉਣਾ, ਤੇ ਜੇ ਕਹੂਗੀ ਵੀ ਲੋਹੜੀ ਦੇਣੀ ਆ ਤੇ ਫਿਰ ਨਾਲ ਚੱਲ ਜਾਂਗੇ, ਤੇ ਜੇ ਨਾ ਮੰਨੂਗੀ ਤੇ ਤਾਂ ਵੀ ਠੀਕ ਆ, ਚੱਲ ਆਪਣੇ ਵੱਲੋਂ ਤੇ ਲੋਹੜੀ ਦੇ ਆਊਂਗਾ ਨਾ ਉਹਨੂੰ। ਇੱਦਾਂ ਹੀ ਕਰਦਾ।
ਸੂਟ ਤੇ ਸੋਹਣੇ ਆ, ਚੱਲ ਕੁੜੀ ਸਵਾ ਕੇ ਪਾਊਗੀ ਆਰਾਮ ਦੇ ਨਾਲ।
ਮੰਮੀ, ਆ ਕਿਹਦੇ ਸੂਟ ਵਾ?
ਪੁੱਤ, ਸੂਟ ਕਿਹਦੇ ਆ? ਤੇਰੀ ਭੈਣ ਦੇ ਆ, ਲੋਹੜੀ ਨੀ ਗੀ।
ਇੱਕ ਭੈਣ ਦਾ, ਇੱਕ ਭੂਆ ਦਾ ਹੋਣਾ ਵਾ।
ਆਹ ਭੂਆ ਦਾ ਵਾ। ਕਦੋਂ ਦੇ ਭੂਆ ਨੂੰ ਸੂਟ ਹੀ ਦੇਣ ਡਏ ਆ। ਇਹ ਤੇ ਮੈਂ ਨਾ ਤੇਰੀ ਭੈਣ ਵਾਸਤੇ ਦੋ ਲਏ ਆ।
ਤੇ ਭੂਆ ਨੂੰ ਨੀ ਲਿਆ ਫਿਰ?
ਵੇਖਾਂ ਸੋਹਣੇ ਆ, ਵੇਖਾਂ ਤੂੰ।
ਸੋਹਣੇ ਤੇ ਹੈਗੇ ਤੇ ਭੂਆ ਨਹੀਂ।
ਤੇ ਪਰਾਂ ਛੱਡ ਭੂਆ ਨੂੰ, ਜੇ ਜਾਣਾ ਵੀ ਹੋਊਗਾ ਦੇਉਣਗੇ ਪੰਜ ਸੌ ਰੁਪਈਆ, ਹੋਰ ਭੂਆ ਨੂੰ ਸਾਰੀ ਉਮਰ ਸੂਟ ਹੀ ਦੇਈ ਜਾਣੇ ਆ।
ਹੂੰ। ਉਹ ਫਿਰ ਵੀ ਡੀਕ ਵਾ ਭੂਆ ਨੂੰ।
ਉਹ ਜਾਣ ਦੋ ਗੱਲ, ਪਿਓ ਪੁੱਤ ਇੱਕੋ ਰਸਤੇ ਹੀ ਚੱਲੇ ਜੇ ਤੁਸੀਂ। ਭੂਆ ਨੂੰ ਡੀਕ ਆ, ਭੂਆ ਨੂੰ ਡੀਕ ਆ, ਕਾਹਦੀ ਡੀਕ ਆ?
ਮੇਰੇ ਖਿਆਲ ਨਾਲ ਨਾ ਫੋਨ ਆਉਂਦਾ ਹੀ ਹਰੇ ਪਾਪਾ ਨੂੰ ਭੂਆ ਦਾ।
ਅੱਛਾ, ਕੀ ਆਂਦੀ ਸੀ?
ਗੱਲਾਂ ਤਾਂ ਨਹੀਂ ਮੈਂ ਸੁਣੀਆਂ, ਉਦਾਂ ਡੇ ਹੀ ਕਰਨ ਡੇ ਫੋਨ।
ਆਹੋ, ਉਹ ਵੀ ਬਿੱਲੀ ਵਾਂਗ ਝਾਕਦੀ ਹੋਣੀ ਆ ਵੀ ਕੋਈ ਆਇਆ ਨਹੀਂਗਾ। ਵੱਡਾ ਤੇ ਅੱਗੇ ਨਹੀਂ ਜਾਂਦਾ, ਅਸੀਂ ਜਾਂਦੇ ਹੁੰਦੇ ਹਾਂ। ਤੇ ਮੈਂ ਤਾਂ ਕਿਹਾ ਚੱਲ ਕੋਈ ਨਹੀਂ, ਭੂਆ ਕੋ ਚੱਲ ਜਿਓ, ਪਹਿਲਾਂ ਕੁੜੀ ਨੂੰ ਲੋਹੜੀ ਦੇ ਆਓ। ਪਰ ਤੁਸੀਂ ਤਾਂ ਪਿਓ ਪੁੱਤ ਨਾ ਆਂਦੇ ਜੇ ਵੀ ਪਹਿਲਾਂ ਭੂਆ ਕੋ ਜਾਣਾ ਵਾ, ਕੁੜੀ ਕੋ ਜਾਇਆ ਜਾਵੇ ਭਾਵੇਂ ਨਾ ਜਾਇਆ ਜਾਵੇ।
ਉਹ ਕੋਈ ਨਹੀਂ, ਭੂਆ ਵੱਡੇ ਆ ਤੇ ਉਹਨਾਂ ਕੋਲ ਚੱਲ ਜਿਆ ਕਰੀਏ ਪਹਿਲਾਂ ਹੀ।
ਤੁਸੀਂ ਏਦਾਂ ਕਰੋ, ਦੋਵੇਂ ਸੂਟ ਭੂਆ ਨੂੰ ਦੇ ਆਓ।
ਦੋਵੇਂ ਕੋ ਭੈਣ ਨੂੰ ਦੇਣੇ, ਇੱਕ ਭੂਆ ਨੂੰ ਦੇ ਦੋ।
ਮੈਂ ਨਾ ਆਪਣੀ ਧੀ ਵਾਸਤੇ ਲਏ ਆ, ਤੁਸੀਂ ਆਰਾਮ ਨਾਲ ਆਪਣੀਆਂ ਸਲਾਹਾਂ ਆਪਣੇ ਕੋਲ ਹੀ ਰੱਖੋ।
ਉਹ ਭੈਣ ਦਾ ਇੱਕ ਨਾ ਵੀ ਸਰ ਜਾਣਾ ਵਾ, ਅੱਗੇ ਸੂਟਾਂ ਦੀ ਕਮੀ ਆ।
ਕਿਉਂ ਇੱਕ ਨਾ ਸਰ ਜਾਣਾ ਵਾ? ਪਹਿਲੀ ਵਾਰਾਂ ਤੇ ਜਾਣਾ ਵਾ, ਉਹਦੀ ਸੱਸ ਨੇ ਏਦਾਂ ਹੱਥ 'ਚ ਫੜ ਫੜ ਵੇਖਣੇ ਆ ਵੀ ਕੀ ਲੈ ਕੇ ਆਏ ਆ।
ਉਹ ਅੱਗੇ ਭੈਣ ਨੂੰ ਸੂਟਾਂ ਦੀ ਕਮੀ।
ਵੇ ਦਿਨਾਂ ਵਾਰਾਂ ਤੇ ਦੇਣੇ ਹੀ ਪੈਂਦੇ ਹੁੰਦੇ ਆ, ਚੁੱਪ ਕਰਕੇ ਤੇ ਬਹਿ ਜਾ।
ਉਹ ਮੈਂ ਕਹਿੰਦਾ ਆ ਜਿਹੜਾ ਸੂਟ ਵਾ ਨਾ, ਇਹ ਭੂਆ ਨੂੰ ਦੇ ਦਈਏ ਤੇ ਜਿਹੜਾ ਆ ਵਾ ਨਾ ਭੈਣ ਨੂੰ ਦੇ ਦੇ।
ਤੂੰ ਇੱਧਰ ਫੜਾ, ਬਹੁਤਾ ਚਾਦਰ ਨਾ ਬਣ। ਜੇ ਭੂਆ ਕੋ ਜਾਣਾ ਵਾ ਨਾ ਤੇ ਪਿਓ ਆਪਣੇ ਨੂੰ ਕਹੀਂ ਰਾਹ 'ਚ ਲੈ ਜੇ।
ਮੈਂ ਨਹੀਂ ਇਹਨਾਂ 'ਚ ਦੇਣਾ ਕੋਈ ਵੀ।
ਇਹ ਸੂਟ ਕਿੰਨੇ ਦੇ ਆਏ ਆ?
ਬਹੁਤੀਆਂ ਗੱਲਾਂ ਨਾ ਕਰ, ਭੈਣ ਦੇ ਵੇਖ ਕੇ ਨਾ ਔਖੇ ਹੀ ਹੋਣ ਡੈ ਪਏ ਜੇ। ਮੇਰੇ ਕੋਲ ਪੇਟੀ 'ਚ ਪਿਆ ਵਾ ਇੱਕ, ਕੱਢ ਕੇ ਦੇ ਦਿੰਦੀ ਆ, ਉਹ ਭੂਆ ਨੂੰ ਦੇ ਦਿਓ।
ਚਲੋ ਉਹੀ ਦੇ ਦਿਓ, ਚੰਗਾ ਤਾਂ ਹੈਗਾ ਨਾ ਸੂਟ ਉਹ।
ਹਾਏ ਹਾਏ, ਸਵਾਉਣ ਵਾਲਾ ਹੀ ਆ, ਆਪਣੇ ਵਾਸਤੇ ਲਿਆ ਸੀ ਮੈਂ।
ਅੱਛਾ।
ਹੁਣ ਤੁਸੀਂ ਛੱਡਦੇ ਹੀ ਨਹੀਂ ਗੱਲ, ਤੇ ਮੈਂ ਕਿਹਾ ਚੱਲ ਆਪਣੇ ਵਾਲਾ ਉਹਨੂੰ ਦੇ ਦਿੰਦੀ ਆ।
ਤੁਹਾਡੇ ਵਾਲਾ ਹੀ ਆ ਨਾ?
ਹਾਏ ਵੇ ਰੱਬਾ, ਤੁਹਾਨੂੰ ਯਕੀਨ ਹੀ ਨਹੀਂ ਮੇਰੇ ਤੇ ਹੈਗਾ।
ਚਲੋ ਕੋਈ ਨਹੀਂ, ਫਿਰ ਉਹੀ ਦੇ ਦਿਓ, ਕੁਛ ਤਾਂ ਕੁਛ ਦਿਓ ਉਹਨੂੰ।
ਕੋਈ ਗੱਲ ਨਹੀਂ, ਕੱਢ ਦਿੰਦੀ ਆ, ਤੇ ਜਾ ਨਾਲ ਚੱਲ ਜਾ ਪਿਓ ਆਪਣੇ ਦੇ, ਦੇ ਆ ਜਾ ਕੇ।
ਚੱਲ ਜਾਣਾ।
ਅੱਗੇ ਪਿਓ ਨਹੀਂ ਮਾਣ, ਉੱਤੋਂ ਇਹ ਆ ਗਿਆ ਵਾ। ਇਹੋ ਜੀ ਆਹ ਸੂਟ ਜਿਹੜਾ ਭੂਆ ਨੂੰ ਦੇ ਦਿਓ। ਭੂਆ ਦਾ ਤਾਂ ਕੰਮ ਸਾਰੀ ਉਮਰ ਮੁੱਕਣਾ ਹੀ ਨਹੀਂਗਾ। ਦੋ ਦੋ ਵੀ ਦਿੰਦੇ ਰਹੇ, ਤਿੰਨ ਤਿੰਨ ਵੀ ਦਿੰਦੇ ਰਹੇ ਆ। ਐਰਕਾ ਤਾਂ ਮੈਂ ਘਰੋਂ ਹੀ ਲਾਉਣਾ ਵਾ, ਸਵਾਉਣਾ ਹੋਊ ਤਾਂ ਸਵਾ ਲੇ, ਨਹੀਂ ਸਵਾਉਣਾ ਤਾਂ ਨਾ ਸਵਾਏ। ਪਰ ਚਾਦਰ ਵੇਖ ਲੈ ਕਿੱਡੀ ਆ। ਉਹਨੂੰ ਨਹੀਂ ਫੋਨ ਕਰਦੀ ਵੱਡੇ ਨੂੰ ਵੀ ਲੋਹੜੀ ਲੈ ਕੇ ਆ, ਪਤਾ ਵਾ ਨਾ ਇਹਨੇ ਮੰਨ ਜਾਣਾ ਵਾ, ਤਾਂ ਕਰਕੇ ਫੋਨ ਲਾਉਂਦੀ ਆ। ਹੁਣ ਆਂਦੀ ਹੁਣੀ ਛੇਤੀ ਆ ਜੇ ਸੂਟ ਲੈ ਕੇ। ਕੋਈ ਨਹੀਂ, ਜਿਹੜਾ ਅਰਕਾ ਸੂਟ ਘੱਲੂੰਗੀ ਨਾ, ਪਾਉਣ ਵਾਲਾ ਮੈਂ ਵੀ ਨਹੀਂ ਘੱਲਣਾ। ਗਿੱਜੀ ਆ ਨਾ ਜਿਹੜੀ ਤੂੰ, ਏਦਾਂ ਕਰੂੰਗੀ ਤੇ ਫੇਰ ਹੀ ਤੂੰ ਹਟੇਂਗੀ, ਓਦਾਂ ਨਹੀਂ ਹਟਦੀ ਤੂੰ। ਵਿਚਾਰੀ ਨਾ ਮੂੰਹ ਚੁੱਕ ਚੁੱਕ ਕੇ ਡੀਕਦੀ ਹੋਣੀ ਆ ਵੀ ਮੰਮੀ ਦਾ ਫੋਨ ਨਹੀਂ ਗਾ ਆਇਆ, ਪਤਾ ਨਹੀਂ ਕਿੱਦਣ ਆਉਣਾ ਵਾ। ਏਦਾਂ ਕਰਦੀ ਆ, ਫੋਨ ਕਰਕੇ ਉਹਨੂੰ ਦੱਸ ਹੀ ਦਿੰਨੀ ਆ ਵੀ ਅਸੀਂ ਨਾ ਕੱਲ ਜਾਂ ਪਰਸੋਂ ਨੂੰ ਆਵਾਂਗੇ, ਕੱਪੜੇ ਤੇਰੇ ਮੈਂ ਲੈ ਲਏ ਆ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ? ਹਾਂ, ਅਸੀਂ ਵੀ ਠੀਕ ਠਾਕ, ਬੜਾ ਵਧੀਆ। ਹੋਰ ਪਰਿਵਾਰ ਠੀਕ ਆ? ਅੱਛਾ ਅੱਛਾ, ਹਾਂ ਠੀਕ ਠਾਕ, ਇੱਥੇ ਵੀ ਸਾਰੇ ਵਧੀਆ ਪੁੱਤ। ਆਉਣਾ ਸੀਗਾ, ਸ਼ਹਿਰ ਗਈ ਹਾਂ, ਤੇਰੇ ਦੋ ਸੂਟ ਲਿਆਂਦੇ ਆ, ਤੇਰੀ ਸੱਸ ਦਾ ਲਿਆਂਦਾ ਵਾ ਇੱਕ। ਤੇ ਜੇ ਕੋਈ ਚੀਜ਼ ਚਾਹੀਦੀ ਆ ਨਾ ਤੇ ਮੇਰੀ ਧੀ ਦੱਸ ਦੇ, ਤੇਰੇ ਪਿਓ ਨੂੰ ਕਹੂੰਗੀ ਨਾਲ ਬਣਾ ਲਿਆਵਾਂਗੇ। ਅੱਛਾ, ਡਿਨਰ ਸੈੱਟ ਹੈ ਨੀਗਾ, ਕੋਈ ਗੱਲ ਨਹੀਂ, ਦੱਸ ਤੂੰ ਕਿਹੜਾ ਚਾਹੀਦਾ, ਸਟੀਲ ਦਾ ਕਿ ਦੂਜਾ ਅਨਬ੍ਰੇਕਰ? ਠੀਕ ਆ ਠੀਕ ਆ, ਕੋਈ ਗੱਲ ਨਹੀਂ, ਨਾ ਹੋਊ ਤੇ ਤੈਨੂੰ ਪੈਸੇ ਦੇ ਆਉਂਗੀ, ਜਿੱਦਾਂ ਦਾ ਜੀ ਕਰੂ ਉਦਾਂ ਦਾ ਲੈ ਲਈ। ਆਹੋ, ਪਤਾ ਕੀ ਗੱਲ ਆ, ਹੁਣ ਪਿਓ ਤੇਰਾ ਬੜਾ ਕਾਹਲਾ ਪਿਆ ਵਾ ਵੀ ਤੇਰੀ ਭੂਆ ਨੂੰ ਪਹਿਲਾਂ ਲੋਹੜੀ ਦੇਣ ਜਾਣਾ, ਤੇ ਮੈਂ ਇਹਨਾਂ ਨੂੰ ਕਹਿਣ ਡਈ ਆ ਵੀ ਪਹਿਲਾਂ ਨਾ ਕੁੜੀ ਨੂੰ ਦੇ ਆਈਏ। ਫੇਰ ਇਹਨਾਂ ਨੇ ਕਹਿਣਾ ਵਾ ਵੀ ਕੁੜੀ ਵਾਸਤੇ ਕੱਪੜੇ ਵੀ ਲੈ ਆਈ ਆ, ਸਮਾਨ ਵੀ ਲਈ ਜਾਂਦੀ ਆ। ਮੈਂ ਪਰਦੇ ਨਾਲ ਤੈਨੂੰ ਪੈਸੇ ਫੜਾ ਦੂੰਗੀ। ਆਹ ਦੋਵੇਂ ਜੀ ਚੱਲ ਜਿਓ, ਜਿੱਦਾਂ ਦਾ ਜੀ ਕਰੂ ਲੈ ਆਇਓ ਜਾ ਕੇ। ਜਾ ਕੇ ਹੀ ਰਹਿਣਾ ਇਹਨਾਂ ਨੇ ਭੂਆ ਕੋਲ, ਪਤਾ ਤਾਂ ਤੈਨੂੰ ਹੈਗਾ ਹੀ ਆਪਣੇ ਪਿਓ ਦੇ ਸੁਭਾਅ ਦਾ, ਮੇਰੀ ਕਿੱਥੇ ਮੰਨਣੀ ਇਹਨੇ। ਆਹੋ, ਹੈਗਾ ਵਾ ਸੂਟ ਘਰ ਮੇਰੇ ਕੋਲ, ਉਹੀ ਲਾ ਦੂੰਗੀ, ਤੇ ਨਾਲ ਇਹਨਾਂ ਨੂੰ ਕੋਲ ਰੁਪਈਆ ਪੰਜ ਸੌ ਦੇ, ਹੋਰ ਉਹਨੂੰ ਕੀ ਦੇਣਾ ਵਾ?
ਤੇ ਬਹੁਤੀ ਖੇਚਲ ਨਾ ਕਰੀ ਸਾਡੇ ਵਾਸਤੇ, ਅਸੀਂ ਘੜੀ ਦੀ ਘੜੀ ਆਉਣਾ ਪੁੱਤ। ਧੀਆਂ ਦੇ ਘਰ ਨਾ ਇੰਨਾ ਚਿਰ ਬਹਿੰਦੇ ਚੰਗੇ ਨਹੀਂ ਲੱਗੀਦਾ। ਹੁਣ ਲੋਹੜੀ ਦਾ ਕਰਕੇ ਆਉਣਾ ਪੈਣਾ ਵਾ। ਨਹੀਂ ਨਹੀਂ, ਸਾਰੇ ਹੀ ਆਵਾਂਗੇ, ਉਦਾਂ ਤੇ ਕੋਈ ਗੱਲ ਨਹੀਂ। ਹਾਂ, ਨਹੀਂ ਨਹੀਂ, ਮੈਂ ਤੁਰਨ ਲੱਗੀ ਫੋਨ ਕਰ ਦੂੰਗੀ। ਚੱਲ ਠੀਕ ਆ, ਚੰਗਾ ਪੁੱਤ। ਵੇਖ ਲਾ, ਉਹਦਾ ਵੀ ਨਿਆਣੀ ਦਾ ਵਿਚਾਰੀ ਦਾ ਧਿਆਨ ਹੈਗਾ ਹੀ ਵੀ ਮੰਮੀ ਹੁਣੀ ਆਏ ਨਹੀਂਗੇ, ਨਾ ਫੋਨ ਕੀਤਾ ਵਾ। ਚੱਲ ਹੁਣ ਦੱਸਤਾ ਉਹਨੂੰ ਮੈਂ ਵੀ ਅਸੀਂ ਆਉਣਾ ਵਾ, ਉਹਨੂੰ ਵੀ ਥੋੜਾ ਜਿਹਾ ਹੌਸਲਾ ਹੋ ਜਾਊਗਾ, ਕਿਉਂਕਿ ਸਹੁਰੇ ਪਰਿਵਾਰ ਵਿੱਚ ਰਹਿੰਦੀ ਆ, ਫਿਰ ਵੀ ਸੱਸ ਮਾਂ ਲਾ ਕੇ ਗੱਲ ਕਰ ਹੀ ਦਿੰਦੀ ਆ ਵੀ ਲੋਹੜੀ ਆਈ, ਤੇਰੇ ਪੇਕਿਆਂ ਤੋਂ ਆਇਆ ਨਹੀਂ ਕੋਈ ਵੀ। ਹੁਣ ਦੱਸਣ ਵਾਲੀ ਤੇ ਬਣੂਗੀ ਵੀ ਨਹੀਂ, ਉਹਨਾਂ ਨੇ ਕੱਲ ਨੂੰ ਆ ਜਾਣਾ ਵਾ।